ਇੱਕ ਮਿੰਟ ਮਾਤਾ ਜੀ, ਇੱਕ ਮਿੰਟ, ਇੱਕ ਮਿੰਟ। ਮਾਤਾ ਇਕੱਲੀ ਹੋ ਰਹਿੰਦੀ ਆ?
ਵਿਚਾਰੀਆਂ ਆ ਖੜੀਆਂ ਵਿਚਾਰੀਆਂ ਮਾਂ
ਹਾਂ, ਇਹਦਾ ਮੁੰਡਾ ਹੈ ਵਿਚਾਰਾ, ਉਹ ਵੀ ਉਧਰ ਅੰਕਲ ਨਾਲ ਗਿਆ ਚਾਰ ਚੂਰ ਲੈਣ।
ਕੱਲ।
ਪੋਤੀਆਂ, ਬੱਚਾ ਉੱਥੇ ਆ ਤੇ ਕੋਠਾ ਡਿੱਗ ਪਿਆ, ਹੁਣ ਤੂੜੀ ਸਾਰੀ ਰੁੜ ਗਈ ਆ।
ਅੱਛਾ,
ਕੁਛ ਨਹੀਂ ਮਾਂ ਪੁੱਤਾਂ ਕੋਲੇ, ਇਹਨਾਂ ਦੇ ਘਰੇ ਆਏ ਆ। ਐਡਾ ਐਡਾ ਪਾਣੀ ਸੀ ਜਦੋਂ ਕੱਢ ਕੇ ਲਿਆਂਦਾ।
ਤੁਹਾਡਾ ਘਰ ਤਬਾਹ ਹੋ ਗਿਆ ਮਾਤਾ? ਮਾਤਾ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਹੋਊਗੀ ਸੱਠ ਸੱਤਰ ਸਾਲ ਦੀ।
ਜ਼ਿਆਦਾ ਹੋ ਗਈ ਮੈਂ ਉਮਰ ਤਾਂ ਤੁਹਾਡੀ ਜ਼ਿਆਦਾ।
ਕੀ ਪਤਾ ਵੀ ਹੁਣ ਆਪਾਂ ਨੂੰ ਤੇਰੇ ਸੁਰਤ ਮਾਰੀ ਪਈ ਆ ਦੁੱਖਾਂ 'ਚ।
ਛੱਤ ਗਿਰ ਗਈ ਹੁਣ ਉਹਦੀ।
ਡਿੱਗ ਪਈ, ਤੂੜੀ ਰੁੜੀ ਜਾਂਦੀ ਹੈ, ਜੇ ਜਾ ਕੇ ਵੇਖ ਲਓ ਬੇਸ਼ੱਕ ਦੀ।
ਸੋ ਮਾਤਾ ਜੀ ਜਿਹੜੇ ਤੁਰ ਵੀ ਹੁੰਦਾ ਨਹੀਂ ਆ, ਕੁ ਪਿਆ ਹੋਇਆ। ਕੋਈ ਨਹੀਂ ਮਾਤਾ ਜੀ, ਆ ਜਾਓ। ਵਾਹਿਗੁਰੂ ਵਾਹਿਗੁਰੂ। ਆਹ ਘਰ ਆ ਜੀ ਸਾਹਮਣੇ, ਇਹਦੀ ਛੱਤ ਡਿੱਗ ਗਈ ਜੀ,
ਪਹਿਲੇ ਪਾਸਾ ਸਾਰਾ ਡਿੱਗਿਆ, ਪਹਿਲੇ ਪਾਸੇ ਡਿੱਗਿਆ ਸਾਰਾ, ਛੱਤ ਸਾਰੀ, ਸਾਰਾ ਪਾਟਿਆ ਪਿਆ, ਖੱਖੜੀਆਂ ਕਰੇਲੇ।
ਪਰਲੇ ਪਾਸੋਂ ਡਿੱਗ ਗਿਆ ਹੈ ਸਾਰਾ।
ਆਹ ਕਮਰਾ ਇੱਕ ਆ, ਪਰਦਾ ਕਰਕੇ ਦਿੱਤਾ ਆਹ ਬਾਬੇ ਢਾਬ ਸਾਰੇ ਨੇ ਪਾ ਕੇ ਦਿੱਤਾ। ਇਹ ਸਾਰੇ ਚਾਹੁੰਦੇ ਆ। ਇੱਧਰ ਡਿੱਗ ਪਿਆ, ਤੂੜੀ ਪਾਉਂਦੇ ਸਾ, ਸਾਰੀ ਤੂੜੀ ਰੁੜੀ ਜਾਂਦੀ ਹੈ।
ਜੇ ਦੁੱਖ ਆਇਆ ਤਾਂ ਮਹਾਰਾਜ ਦੁੱਖ ਚੋਂ ਕੱਢਣਗੇ ਵੀ।
ਸੋ ਮਾਤਾ ਦਾ ਘਰ ਢਹਿ ਗਿਆ, ਬੰਡਾਲਾ ਪਿੰਡ, ਫਿਰੋਜ਼ਪੁਰ ਜ਼ਿਲ੍ਹਾ,
ਦੇਖ ਕੇ ਭਾਜੀ ਕਿੱਦਾਂ ਹਿਰਦਾ ਕੰਬਦਾ, ਕਿੱਦਾਂ ਧੰਨ ਆ ਇਹ ਲੋਕ ਜਿਹੜੇ ਇੰਨੀ ਮੁਸੀਬਤ 'ਚ ਟਾਈਮ ਕੱਟ ਰਹੇ ਹਨ।
ਮਖੂ ਸਾਈਡ ਦੇ ਹੈਗਾ ਇਹ ਪਿੰਡ ਬੰਡਾਲਾ। ਤਾਂ ਜ਼ਰੂਰ ਇੱਥੇ ਜਦੋਂ ਵੀ ਆਉਂਦੇ ਆ ਤਾਂ ਪਤਾ ਕਰ ਲਿਓ। ਮਾਤਾ ਜੀ ਦਾ ਨਾਮ ਵੀ ਦੱਸਤਾ, ਪੁੱਤ ਦਾ ਨਾਮ ਅੰਗਰੇਜ਼ ਸਿੰਘ ਹੈ, ਕਿਉਂਕਿ ਹੁਣ ਇਹਨਾਂ ਦਾ ਆਪਣਾ ਨੰਬਰ ਹੈ ਨਹੀਂ ਕੋਈ ਕੰਟੈਕਟ ਨੰਬਰ। ਤਾਂ ਇੱਥੇ ਤੁਸੀਂ ਆਉਣਾ ਹੈ ਤਾਂ ਉਹ ਤੁਸੀਂ ਆਪਣਾ ਨੰਬਰ ਦੇ ਦਿਓ, ਆਪਣਾ ਦੇ ਦਿਓ।
ਲੰਬਰ ਸਾਡਾ ਦੇ ਦਈਏ।
ਹਾਂਜੀ, ਇਹਨਾਂ ਦਾ ਐਡਰੈਸ ਲੈ ਕੇ ਇੱਥੇ ਪਹੁੰਚਿਓ। ਸੱਤ ਸੌ ਬਾਨਵੇਂ ਸੱਤ ਸੌ ਯਾਨੀ ਕਿ ਸੱਤ ਜ਼ੀਰੋ ਜ਼ੀਰੋ ਫਿਰ ਬਾਨਵੇਂ ਪੱਚੀ ਜ਼ੀਰੋ ਪੰਤਾਲੀ। ਤਾਂ ਕੀ ਨਾਮ ਹੈ ਜੀ ਇਹਨਾਂ ਦਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ ਦਾ ਨੰਬਰ ਹੈ ਇਹ। ਸੋ ਇਸ ਵਕਤ ਫਿਰੋਜ਼ਪੁਰ ਦੇ ਵਿੱਚ ਆ, ਹਾਲਾਤ ਬਹੁਤ ਮਾੜੇ ਆ। ਕਿਹੜਾ ਪਿੰਡ ਆ ਭੈਣ ਜੀ? ਪੰਡਾਲਾ, ਬੰਡਾਲਾ, ਬੰਡਾਲਾ। ਸੋ ਬੰਡਾਲਾ ਪਿੰਡ ਦੇ ਵਿੱਚ ਇਸ ਵਕਤ ਅਸੀਂ, ਤੇ ਹਾਲਾਤ ਕਾਫੀ ਮਾੜੇ ਆ। ਇਹ ਪਾਣੀ ਹੁਣ ਉਤਰਿਆ ਕੁਛ ਕੁ? ਥੋੜਾ ਹੀ ਉਤਰਿਆ, ਪਹਿਲਾਂ ਇਹ ਤੋਂ ਜ਼ਿਆਦਾ ਸੀਗਾ ਜੀ। ਠੀਕ ਹੈ। ਘਰਾਂ ਦੇ ਵਿੱਚ ਤਾਂ ਨਹੀਂ ਵੜਿਆ ਜੀ ਅਜੇ?
ਘਰਾਂ ਚ ਉਧਰੋਂ ਮੱਝਾਂ ਮੁੱਝਾਂ ਥੱਲੇ ਵੜ ਗਿਆ, ਜੇ ਇਸ ਤਰ੍ਹਾਂ ਬੰਨ ਲਾਏ ਵੜ ਤੇ ਗਿਆ।
ਵੜ ਗਿਆ ਸੀ। ਅੱਛਾ ਜੀ। ਤੁਹਾਨੂੰ ਕੁਝ ਖਾਣ ਪੀਣ ਨੂੰ ਮਿਲ ਰਿਹਾ ਜੀ?
ਨਾ ਤੁਸੀਂ ਆਏ
ਇਹ ਇਹ ਇੱਧਰ ਪਹਿਲੀ ਵਾਰ ਆਇਆ ਰਾਸ਼ਨ ਹੈ ਜੀ? ਪਹਿਲੀ ਦਫਾ ਆਇਆ ਇਸ ਇੱਧਰ ਰਾਸ਼ਨ। ਸੋ ਘਰਾਂ ਦੇ ਵਿੱਚ ਘਿਰੇ ਹੋਏ ਆ, ਬਹੁਤ ਥਾਵਾਂ ਦੇ ਉੱਤੇ ਰਾਸ਼ਨ ਲੋਕ ਨਜਾਇਜ਼ ਇਕੱਠਾ ਕਰ ਰਹੇ ਆ, ਬਹੁਤ ਥਾਵਾਂ ਦੇ ਉੱਤੇ ਕਿਸੇ ਨੂੰ ਮਿਲ ਹੀ ਨਹੀਂ ਰਿਹਾ। ਤੇ ਹੁਣ ਉਹ ਭੈਣ ਜੀ ਹੋਰੀਂ ਦੇ ਤਿੰਨ ਘਰ ਹੈ, ਉਹਨਾਂ ਨੂੰ ਇੱਥੇ ਰਾਸ਼ਨ ਜਿਹੜਾ ਹੈਗਾ ਕਿਸ਼ਤੀ ਦੇ ਦੁਆਰਾ ਮਨਜੋਤ ਬਾਈ ਹੋਰਾਂ ਨੂੰ ਭੇਜਿਆ ਹੈ ਕਿਸੇ ਨੇ, ਸੰਸਥਾ ਦੇ ਵੱਲੋਂ ਆਇਆ ਕਿਸੇ। ਤਾਂ ਇਹ ਇਹ ਕਿਹਦੇ ਵੱਲੋਂ ਹੈ ਜੀ ਇਹ?
ਇਹ ਥੋੜ੍ਹਾ ਜਿਹਾ ਤਾਂ ਆਪਣੇ ਵੱਲੋਂ, ਆਪਣੀ ਜਿੱਦਾਂ ਸੰਸਥਾ ਨੇ ਇਕੱਠੇ, ਬਾਕੀ ਜਿੱਦਾਂ ਲੋਕਲ ਕੋਈ ਵੀ ਵੀਰ ਲਿਆ ਰਹੇ, ਉੱਥੇ ਇਕੱਠਾ ਕਰਕੇ ਲਿਆ ਰਹੇ ਆ। ਜਦੋਂ ਕੋਈ ਲੈ ਜਾਂਦਾ, ਕੋਈ ਕਹਿੰਦਾ ਸਾਡਾ ਲੈ ਜਾਓ, ਫਿਰ ਉੱਦਾਂ ਕਰ ਲਿਆ, ਰੱਖ ਲਿਆ।
ਹੂੰ ਸੋ ਬਿਲਕੁਲ ਮਿਲ ਗਿਆ ਜੀ ਹੁਣ ਰਾਸ਼ਨ ਤੁਹਾਨੂੰ ਤਿੰਨ? ਉਹ ਮਾਤਾ ਤੋਂ ਤੋਂ ਕਿੰਨੇ ਪਰਿਵਾਰ ਜੀ ਤੁਹਾਡੇ? ਤਿੰਨ ਵਾਰ, ਦੋ ਹੋਰ ਦੇ ਦਿਓ, ਦੋ। ਸੋ ਦਵਾਈ ਵਗੈਰਾ ਤਾਂ ਨਹੀਂ ਚਾਹੀਦੀ ਜੀ ਕੋਈ ਤੁਹਾਨੂੰ? ਦਵਾਈ ਦੇਤੀ। ਕਿੰਨੇ ਦਿਨ ਤੋਂ ਆਇਆ ਹੋਇਆ ਜੀ ਪਾਣੀ ਇਹ?
ਪਾਣੀ ਦਾ ਅੱਜ ਦਸ ਬਾਰਾਂ ਦਿਨ ਹੀ ਹੋ ਗਏ, ਪੰਦਰਾਂ ਦਿਨ ਹੀ ਹੋ ਗਏ।
ਇੱਕ ਮਿੰਟ ਜੀ, ਮੈਨੂੰ ਮੋਹਰੇ ਹੋਇਆ ਭਾਜੀ ਮੈਨੂੰ।
ਆ ਨਾ
ਸੋ ਉਧਰ ਨੂੰ ਪਿੰਡ ਕਿੰਨੀ ਕਿੰਨੀ ਕੁ ਦੂਰ ਹੈ ਜੀ? ਮੈਂ
ਇਹਨਾਂ ਨੂੰ ਕੋਈ ਨਹੀਂ, ਇਹਨਾਂ ਨੂੰ ਵਿਚਾਰਿਆਂ ਨੂੰ ਚੱਲਦਾ। ਆ ਆ ਆ ਜਿਹੜੀ ਮਾਤਾ ਹੈ, ਇਹਨਾਂ ਦਾ ਕੋਠੇ ਬਸਲੇ ਸਾਰੇ ਢਹਿ ਗਿਆ।
ਕਿਹਨਾਂ ਨੂੰ ਜੀ? ਹਾਂ,
ਤੇ ਹਾਂਜੀ, ਇਹ ਤਾਂ ਵਿਚਾਰਿਆਂ ਦਾ ਹੋਵੇ ਉਧਰ ਘਰ ਆ,
ਸਾਰੇ ਢਹਿ ਗਿਆ।
ਸਾਡਾ ਵੀਰਾ ਕਮਰਾ ਡਿੱਗਾ ਪਿਆ ਅੱਜ, ਸਾਰੀ ਤੂੜੀ ਰੁੜ ਗਈ।
ਅਸੀਂ ਲਿਆਂਦਾ ਇਹਨਾਂ ਨੂੰ ਰਾਤ ਕੱਢ ਕੇ ਵਿਚਾਰਿਆਂ ਨੂੰ।
ਇੱਕ ਮਿੰਟ ਮਾਤਾ ਜੀ, ਇੱਕ ਮਿੰਟ, ਇੱਕ ਮਿੰਟ।
ਚੱਲ ਪੋ ਆਹੋ ਮਾਤਾ ਨੂੰ।
ਬਹੁਤਾ ਗੁਜ਼ਾਰਾ ਕਰਦੇ ਦੋ ਵਿਚਾਰੀਆਂ
ਮਾਤਾ ਇਕੱਲੀ ਹੋ ਰਹਿੰਦੀ ਆ?
ਹਾਂ, ਇਹਦਾ ਮੁੰਡਾ ਹੈ ਵਿਚਾਰਾ, ਉਹ ਵੀ ਉਧਰ ਅੰਕਲ ਨਾਲ ਗਿਆ ਚਾਰ ਚੂਰ ਲੈਣ।
ਆ ਖੜੀਆਂ ਵਿਚਾਰੀਆਂ, ਮਾਂ ਪੋਤੀਆਂ ਬੱਚਾ ਉੱਥੇ ਆ ਤੇ ਕੋਠਾ ਡਿੱਗ ਪਿਆ, ਹੁਣ ਤੂੜੀ ਸਾਰੀ ਰੁੜ ਗਈ ਆ।
ਕੱਲ। ਅੱਛਾ,
ਕੁਛ ਨਹੀਂ ਮਾਂ ਪੁੱਤਾਂ ਕੋਲੇ, ਇਹਨਾਂ ਦੇ ਘਰੇ ਆਏ ਆ। ਐਡਾ ਐਡਾ ਪਾਣੀ ਸੀ ਜਦੋਂ ਕੱਢ ਕੇ ਲਿਆਂਦਾ।
ਤੁਹਾਡਾ ਘਰ ਤਬਾਹ ਹੋ ਗਿਆ ਮਾਤਾ?
ਦੋ ਗਊਆਂ ਹੈ, ਉਹ ਤੇ ਦੁੱਧ ਤੇ ਗੁਜ਼ਾਰਾ ਕਰਦੇ, ਕੁਛ ਨਹੀਂ ਸਾਡੇ ਕੋਲੇ। ਵੋਟਾਂ ਲੈ ਲੈਂਦੇ ਆ, ਮੁੜ ਕੇ ਕੁਛ ਨਹੀਂ ਦਿੰਦੇ ਕੱਖ। ਹਾਂ, ਤੁਹਾਨੂੰ ਕੋਠੇ ਪਾ ਦਿਆਂਗੇ, ਫਲਾਨਾ ਕਰ ਦਿਆਂਗੇ, ਬਾਹਰ ਕੁਛ ਨਹੀਂ ਦਿੰਦੇ। ਉਹ ਕਮਰਾ ਤੁਸੀਂ ਇੱਧਰ ਗਏ ਨਾ, ਤੁਸੀਂ ਵੇਖੋ ਜੋ ਕੋਈ ਕੀ ਹਾਲ ਆ।
ਤੁਹਾਡੇ ਘਰ ਰਹਿ ਰਹੇ ਵੈਸੇ, ਆਪਣਾ ਘਰ ਆ ਇਹਨਾਂ ਦਾ?
ਹਾਂਜੀ, ਇਹ ਆਪਣਾ ਹੈ, ਆਪਣੇ ਘਰੇ ਰਹਿੰਦੇ ਆ।
ਨਾ ਕੋਈ ਜਿੰਦਰਾ ਨਾ ਕੋਈ ਕੁੰਡਾ।
ਇਹਨਾਂ ਦਾ ਕੋਈ ਨਹੀਂ ਬਾਤ ਪੁੱਛਦਾ।
ਮਾਤਾ ਜੀ ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਹੋਊਗੀ ਸੱਠ ਸੱਤਰ ਸਾਲ ਦੀ।
ਜ਼ਿਆਦਾ ਹੋ ਗਈ ਮੈਂ ਉਮਰ ਤਾਂ ਤੁਹਾਡੀ ਜ਼ਿਆਦਾ।
ਕੀ ਪਤਾ ਵੀ ਹੁਣ ਆਪਾਂ ਨੂੰ ਤੇਰੇ ਸੁਰਤ ਮਾਰੀ ਪਈ ਆ ਦੁੱਖਾਂ 'ਚ, ਤੇ ਹੋਰ ਕੁਛ ਸਾਰਾ ਕੁਛ
ਵਿਚਾਰਿਆਂ ਨੂੰ ਜ਼ਿਆਦਾ
ਇੱਕ ਕਮਰਾ ਸੀ ਕਿੰਨੇ ਕੀ,
ਹੋਰ ਕੋਈ ਝੱਲਦਾ ਵੀ ਨਹੀਂ ਹੋਰ ਕੋਈ ਇਹਨਾਂ ਨੂੰ, ਸਾਡੇ ਤੋਂ ਬਗੈਰ ਕੋਈ ਨਹੀਂ ਇਹਨਾਂ ਨੂੰ ਝੱਲਦਾ।
ਕੁਛ ਵੀ ਨਹੀਂ ਸਾਡੇ ਕੋਲ।
ਮੁੜ ਕੇ ਆਖ ਦਿੰਦੇ ਤੁਸੀਂ ਖਾਂਦੇ ਜੇ, ਉਹ ਕਰਦੇ ਜੇ, ਆਹ ਕਰਦੇ ਜੇ।
ਬਾਬੇ ਢਾਬ ਸਾਰੇ ਨੇ ਕਮਰਾ ਪਾ ਕੇ ਦਿੱਤਾ ਸੀ, ਗਾਈਆਂ ਧੁੱਪੇ ਮਰਦੀਆਂ ਸੀ, ਮੇਰੇ ਘਰ ਆਏ ਨੂੰ ਟੈ
ਤੇ
ਹੁਣ ਉਹ ਵੀ ਢਹਿ ਗਿਆ ਜਿਹੜਾ ਪਾ ਕੇ ਦਿੱਤਾ ਸੀ?
ਹੈਂ?
ਢਹਿ ਗਿਆ ਕਮਰਾ ਉਹ, ਛੱਤ ਗਿਰ ਗਈ ਹੁਣ ਉਹਦੀ।
ਹਾਂ ਹਾਂ ਹਾਂ, ਡਿੱਗ ਪਈ, ਤੂੜੀ ਰੁੜੀ ਜਾਂਦੀ ਹੈ, ਜੇ ਜਾ ਕੇ ਵੇਖ ਲਓ ਬੇਸ਼ੱਕ ਦੀ ਸਮਾਨ ਸੀ।
ਹੁਣ ਇਹਨਾਂ ਦਾ ਮੋਬਾਈਲ ਨੰਬਰ ਕਿਸ ਤਰ੍ਹਾਂ ਦਈਏ? ਕਿ- ਕਿਹੜਾ ਪਿੰਡ ਆ? ਬੰਡਾ ਬਡਾਲਾ,
ਹਾਂਜੀ, ਬੰਡਾਲਾ ਨੇ ਇਹਦੇ ਅੰਕਲ ਦੇ ਹੀ ਦੇਣਾ ਪੈਣਾ, ਇਹਨਾਂ ਵਿਚਾਰੇ ਦੇ ਮੋਬਾਈਲ ਮੂਲ ਕੋਈ ਨਹੀਂ ਹੈਗਾ।
ਬੰਡਾਲਾ ਪਿੰਡ। ਤੇ ਜ਼ਿਲ੍ਹਾ ਫਿਰੋਜ਼ਪੁਰ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਬੰਡਾਲਾ।
ਹਾਂਜੀ।
ਮਾਤਾ ਜੀ, ਤੁਹਾਡਾ ਨਾਮ ਕੀ?
ਪਰਮਜੀਤ।
ਪਰਮਜੀਤ ਕੌਰ। ਤੇ ਤੁਹਾਡਾ ਕੀ ਨਾਮ?
ਮੇਰਾ ਨਾਮ ਅਮਰਜੀਤ।
ਅਮਰਜੀਤ।
ਹਾਂਜੀ
ਲੜਕੇ ਦਾ ਨਾਂ ਅੰਗਰੇਜ਼।
ਮੁੰਡੇ ਦਾ ਨਾਮ ਅੰਗਰੇਜ਼। ਬੰਡਾਲੇ ਪਿੰਡ ਦੇ ਵਿੱਚ ਜਾਣਦੇ ਹੋਣੇ ਇਹਨਾਂ ਦੇ ਮੁੰਡੇ ਨੂੰ?
ਹਾਂਜੀ, ਜਾਣਦੇ।
ਹਾਂਜੀ, ਸਾਰੇ ਆ ਸਾਹਮਣੇ ਇਹਨਾਂ ਦੇ ਘਰ ਸਾਡਾ
ਦੇਖ ਲਈਏ ਇੱਥੋਂ, ਦਿਖ ਜੂਗਾ ਸਾਹਮਣੇ?
ਹਾਂ, ਆ ਜਾਓ ਉੱਧਰ ਦੀ।
ਚਲੋ ਜੀ ਚਲੋ,
ਆ ਨਾਲ ਹੀ ਆ ਸਾਹਮਣੇ।
ਚਲੋ ਚੱਲ ਪਰਾਂ ਹੀ ਵਿਖਾ ਆ ਗਈ।
ਦੋ ਕੁ ਮਿੰਟ ਦੇ ਦਿਓ ਬਾਈ।
ਹੋਰ ਅਸੀਂ ਤਾਂ ਵੇ ਹੁਣ ਪਾਣੀ ਪੂਣੀ ਆਇਆ ਗਾਵਾਂ ਥੱਲੇ ਵਿਚਾਰੀਆਂ ਨੂੰ ਇੱਧਰ ਹੀ ਲਿਆਂਦਾ, ਇੱਥੇ ਹੀ ਅਸੀਂ ਤਾਂ ਆਪਦੇ ਕੋਲ ਹੀ ਰੱਖਦੇ ਹਾਂ ਵਿਚਾਰੀ ਨੂੰ।
ਆ ਗਊਆਂ ਖੜੀਆਂ ਵਿਚਾਰੀਆਂ,
ਉਹ ਉੱਧਰ ਤੇ ਵੱਡੇ ਬੂਹੇ
ਵਾਹਿਗੁਰੂ।
ਮਹਾਰਾਜ ਇਹਨਾਂ ਨੂੰ
ਸੋ ਮਾਤਾ ਜੀ ਜਿਹੜੇ ਤੁਰ ਵੀ ਹੁੰਦਾ ਨਹੀਂ ਆ,
ਹਾਂ,
ਕੋ ਪਿਆ ਹੋਇਆ। ਕੋਈ ਨਹੀਂ ਮਾਤਾ ਜੀ, ਆ ਜਾਓ। ਵਾਹਿਗੁਰੂ ਵਾਹਿਗੁਰੂ। ਆਹ ਘਰ ਆ ਜੀ ਸਾਹਮਣੇ, ਇਹਦੀ ਛੱਤ ਡਿੱਗ ਗਈ ਜੀ,
ਛੱਤ ਆਂਦੇ ਆ ਹੁਣ ਗਏ ਤਾਂ ਨਹੀਂ ਆਂਦੇ, ਬਰਾਂਡਾ ਬਰੂੰਡਾ ਡਿੱਗ ਪਿਆ।
ਪਹਿਲੇ ਪਾਸਾ ਸਾਰਾ ਡਿੱਗਿਆ, ਪਹਿਲੇ ਪਾਸੇ ਡਿੱਗਿਆ ਸਾਰਾ, ਛੱਤ ਸਾਰੀ ਸਾਰਾ ਪਾਟਿਆ ਪਿਆ, ਖੱਖੜੀਆਂ ਕਰੇਲੇ।
ਪਰਲੇ ਪਾਸੋਂ ਡਿੱਗ ਗਿਆ ਹੈ ਸਾਰਾ।
ਆਹ ਕਮਰਾ ਇੱਕ ਆ, ਪਰਦਾ ਕਰਕੇ ਦਿੱਤਾ ਆ ਬਾਬੇ ਢਾਬ ਸਾਰੇ ਨੇ ਪਾ ਕੇ ਦਿੱਤਾ। ਇਹ ਸਾਰੇ ਚਾਹੁੰਦੇ ਆ। ਇੱਧਰ ਡਿੱਗ ਪਿਆ, ਤੂੜੀ ਪਾਉਂਦੇ ਸਾ, ਸਾਰੀ ਤੂੜੀ ਰੁੜੀ ਜਾਂਦੀ ਹੈ। ਮੁੰਡਾ ਲੜਕਾ ਉੱਥੇ ਗਿਆ ਵਿਚਾਰਾ, ਆਪਦਾ ਰਾਸ਼ਨ ਇਕੱਠਾ ਕਰਦਾ ਖਾਣ ਦਾ ਮਾਰਾ।
ਇੱਥੇ ਹੀ ਰਹਿੰਦੇ ਸੀ ਬਾਈ ਇੱਥੇ ਨਾ।
ਵਾਹਿਗੁਰੂ।
ਹੁਣ ਇਹਨਾਂ ਦਾ
ਨਾ ਕੋਈ ਕੰਧ ਨਾ ਕੋਈ ਕਲਾ, ਕੁਛ ਨਹੀਂ। ਮਾਂ ਪੁੱਤ ਰਾਤ ਨੂੰ ਐਂ ਇਕੱਲੇ ਪੈਂਦੇ ਆ ਤੇ ਇਕੱਲੇ ਬਸ ਉੱਥੇ ਉਹ ਵੇਖੋ ਸਾਰਾ, ਬਸ ਉਹ ਵੇਖੋ ਉੱਥੋਂ ਤੱਕ ਸਕੂਲ ਦੇ ਮਗਰਲੇ ਸਰਕਾਰੂ ਥਾਂ, ਸਕੂਲ ਦੇ ਮਗਰਲੇ ਪਾਸੇ ਉਹ ਪਰਾ ਸਕੂਲ ਆ, ਆ ਉਰੇ ਸਾਡਾ ਘਰ ਆ।
ਦੇਖ ਕੇ ਭਾਜੀ ਕਿੱਦਾਂ ਹਿਰਦਾ ਕੰਬਦਾ, ਕਿੱਦਾਂ ਧੰਨ ਆ ਇਹ ਲੋਕ ਜਿਹੜੇ ਇੰਨੀ ਮੁਸੀਬਤ 'ਚ ਟਾਈਮ ਕੱਟ ਰਹੇ ਹਨ।
ਆਏ ਨਾ ਮਾਤਾ ਨੂੰ ਦੀਦਾ ਨਹੀਂ ਸੀ।
ਪਰ ਧੰਨ ਇਹਨਾਂ।
ਭਾਜੀ ਤੁਹਾਡਾ ਅੱਖ ਬਣਵਾ ਕੇ ਲਿਆ ਦਿੱਤੀ, ਉਦੋਂ ਦਾ ਵਿਚਾਰੀ ਨੂੰ ਦਿਸਣ ਲੱਗ ਪਿਆ। ਰੋਟੀ ਨਹੀਂ ਪੱਕਦੀ।
ਕੋਈ ਨਹੀਂ ਮਾਤਾ, ਤੁਸੀਂ ਚੜ੍ਹਦੀ ਕਲਾ 'ਚ ਰਹੋ, ਗੁਰੂ ਸਾਹਿਬ ਜੇ ਦੁੱਖ ਆਇਆ ਤਾਂ ਮਹਾਰਾਜ ਦੁੱਖ ਚੋਂ ਕੱਢਣਗੇ ਵੀ।
ਇਹ ਸਾਡੇ ਵਾਰਸ ਆ।
ਸੋ ਮਾਤਾ ਦਾ ਘਰ ਢਹਿ ਗਿਆ, ਬੰਡਾਲਾ ਪਿੰਡ, ਫਿਰੋਜ਼ਪੁਰ ਜ਼ਿਲ੍ਹਾ, ਤਹਿਸੀਲ ਕਿਹੜੀ ਪੈਂਦੀ?
ਸੀਲ ਮੈਨੂੰ ਲੱਗਦੀ ਜੀਰਾ ਹੀ ਹੋਣੀ ਖਰੇ, ਮੈਨੂੰ ਇੰਨਾ ਨਹੀਂ ਪਤਾ। ਹਨਾ ਨਹੀਂ ਜੰਡਾਲਾ।
ਅਜਨਾਲਾ ਪੈਂਦਾ ਤੁਹਾਨੂੰ? ਨਹੀਂ,
ਨਹੀਂ ਨਹੀਂ,
ਅੱਛਾ,
ਅਜਨਾਲਾ ਕਿੱਥੇ? ਇੱਥੇ
ਇਹ ਤਾਂ ਜੀਰਾ
ਉਹ ਤਾਂ
ਅਜਨਾਲਾ ਨਹੀਂ ਪਿਆ ਉਹ
ਜੀਰਾ ਪੈਂਦਾ ਨੇੜੇ,
ਦੂਰ ਜੀਰਾ ਹੀ, ਜੀਰਾ ਹੀ।
ਜੀ ਜ਼ੀਰੇ ਦਾ ਹੈਗਾ।
ਜੀਰਾ।
ਸੋ ਮਖੂ ਸਾਈਡ ਦੇ ਹੈਗਾ ਇਹ ਪਿੰਡ ਬੰਡਾਲਾ। ਤਾਂ ਜ਼ਰੂਰ ਇੱਥੇ ਜਦੋਂ ਵੀ ਆਉਂਦੇ ਆ ਤਾਂ ਪਤਾ ਕਰ ਲਿਓ। ਮਾਤਾ ਜੀ ਦਾ ਨਾਮ ਵੀ ਦੱਸਤਾ, ਪੁੱਤ ਦਾ ਨਾਮ ਅੰਗਰੇਜ਼ ਸਿੰਘ ਹੈ, ਕਿਉਂਕਿ ਹੁਣ ਇਹਨਾਂ ਦਾ ਆਪਣਾ ਨੰਬਰ ਹੈ ਨਹੀਂ ਕੋਈ ਕੰਟੈਕਟ ਨੰਬਰ। ਤਾਂ ਇੱਥੇ ਤੁਸੀਂ ਆਉਣਾ ਹੈ ਤਾਂ ਉਹ ਤੁਸੀਂ ਆਪਣਾ ਨੰਬਰ ਦੇ ਦਿਓ, ਆਪਣਾ ਦੇ ਦਿਓ।
ਲੰਬਰ ਸਾਡਾ ਦੇ ਦਈਏ।
ਹਾਂਜੀ, ਇਹਨਾਂ ਦਾ ਐਡਰੈਸ ਲੈ ਕੇ ਇੱਥੇ ਪਹੁੰਚਿਓ, ਕਿਉਂਕਿ ਮੈਂ ਅਣਜਾਣ ਨੰਬਰ ਤੁਹਾਨੂੰ ਦੇ ਰਿਹਾ ਤਾਂ ਕਿ ਮਾਤਾ ਦੀ ਸੇਵਾ ਹੋ ਸਕੇ।
ਪੜ੍ਹਦੇ ਅਸੀਂ ਦੋਵੇਂ ਹੈਗੀਆਂ, ਪੜ੍ਹੇ ਅਨਪੜ੍ਹ ਆ ਸਾਨੂੰ ਕੋਈ ਇਹਦੇ ਵਿੱਚ ਪੜ੍ਹ ਦਿੰਦੇ ਲੰਬਰ ਜੇ ਉਂਝ ਯਾਦ ਹੁੰਦਾ ਤਾਂ ਫਿਰ।
ਅੱਛਾ ਜੀ, ਠੀਕ ਹੈ ਜੀ। ਇਹ ਸਮਾਨ ਕਿਹਦਾ ਜੀ ਇਹ ਪਿਆ?
ਇਹ ਆਵੇ ਇਹ ਡਏ ਸੀ ਨਾ, ਮੇਰਾ ਛੋਟਾ ਦਿਓਰ ਆ, ਕੋਠੀ ਕਾਠੀ ਡਿਆ ਬਣਾਉਣ ਤੇ ਉਹ ਇੱਧਰ ਕੱਢ ਕੱਢ ਕੇ ਰੱਖਿਆ ਇਹਨਾਂ ਨੇ।
ਅੱਛਾ ਅੱਛਾ, ਚਲੋ ਊਂ ਇੱਥੇ ਤਾਂ ਨਹੀਂ ਵੜਿਆ ਪਾਣੀ ਜੀ ਇੱਥੇ?
ਹਾਂ, ਆਵੇ ਇਹਦਾ ਕਰਕੇ ਬਚਿਆ, ਉਹਦੇ ਦੋ ਦੋ ਹੋਰ ਤੋੜੇ ਰੱਖੇ ਸੀ, ਹੁਣ ਚੁੱਕ ਲਏ ਉੱਤੋਂ। ਪਾਣੀ ਕੱਢੀ ਗਏ, ਇੱਥੇ ਵੜ ਤਾਂ ਗਿਆ ਹੈ।
ਇੱਕ ਵਾਰ ਤਾਂ ਡਰ ਪੈ ਗਿਆ ਹੋਣਾ ਵੀ ਹੁਣ ਪਾਣੀ ਅੰਦਰ।
ਹਾਂ ਹਾਂਜੀ, ਇੱਕ ਰਾਤ ਪੈ ਗਿਆ, ਉਹ ਮੱਝਾਂ ਥੱਲੇ ਬੜਾ ਆਈ, ਉਧਰ ਬੰਨ ਲਾਇਆ।
ਬੱਚੇ ਚੜ੍ਹਦੀ ਕਲਾ ਚ ਐਨ?
ਹਾਂਜੀ।
ਛੋਟੇ ਪੋਤੇ ਪੋਤੇ ਵੀ ਹੈਗੇ ਆ?
ਨਹੀਂ, ਅਜੇ ਪੋਤੇ ਤਾਂ ਨਹੀਂ, ਅਜੇ ਤਾਂ ਵਿਆਹਿਆ ਹੈ ਕਾਕਾ।
ਵੈਰੀ, ਚਲੋ ਠੀਕ ਹੈ, ਮਿਹਰ ਕਰੇ ਵਾਹਿਗੁਰੂ। ਇਹ ਕਿਹਨਾਂ ਦਾ ਜੀ ਨੰਬਰ ਇਹ ਆਂਟੀ?
ਹਾਂਜੀ, ਇਹ ਇਹ ਭਾਜੀ ਦਾ, ਜੇਠ ਸਾਡੇ ਦਾ।
ਤੁਹਾਡੇ ਜੇਠ ਸਾਹਿਬ ਦਾ। ਠੀਕ ਹੈ ਜੀ, ਨੰਬਰ ਹੈ ਜੀ ਸੱਤ ਜ਼ੀਰੋ ਜ਼ੀਰੋ ਨੌ ਦੋ ਦੋ ਪੰਜ ਜ਼ੀਰੋ ਚਾਰ ਪੰਜ, ਸੱਤ ਸੌ ਬਾਨਵੇਂ, ਸੱਤ ਸੌ ਯਾਨੀ ਕਿ ਸੱਤ ਜ਼ੀਰੋ ਜ਼ੀਰੋ ਫਿਰ ਬਾਨਵੇਂ ਪੱਚੀ ਜ਼ੀਰੋ ਪੰਤਾਲੀ। ਤਾਂ ਕੀ ਨਾਮ ਹੈ ਜੀ ਇਹਨਾਂ ਦਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ ਦਾ ਨੰਬਰ ਹੈ ਇਹ। ਇਹ ਵੈਸੇ ਸੁਮਨ ਹੋਮ ਲਿਖਿਆ ਹੋਇਆ ਜੀ, ਉਹ ਤੁਹਾਡੇ ਜੇਠ ਸਾਹਿਬ ਦਾ ਹੀ ਹੈ ਜੀ ਇਹ?
ਉਹ ਵੈਸੇ ਹੀ।
ਹਾਂਜੀ।
ਠੀਕ ਹੈ ਜੀ, ਉਹਨਾਂ ਦਾ ਨੰਬਰ ਹੈ, ਤਾਂ ਇਹਨਾਂ ਨਾਲ ਸੰਪਰਕ ਕਰ ਲਿਓ ਵੀ ਅਸੀਂ ਇੱਥੇ ਆਉਣਾ ਹੈ। ਮਾਤਾ ਹੋਰਾਂ ਤੋਂ ਜੋ ਨੁਕਸਾਨ ਹੋਇਆ ਇਹਨਾਂ ਦੀ ਭਰਪਾਈ ਕਰਿਓ। ਮਾਤਾ ਜੀ ਹੋ ਜਾਣਾ ਠੀਕ ਹੈ ਜੀ, ਗੁਰੂ ਸਾਹਿਬ ਕਿਰਪਾ ਕਰ ਦੇਣਗੇ ਪਰਮਾਤਮਾ ਜੀ।
ਹਾਂ, ਠੀਕ ਹੈ।
ਹਾਂਜੀ, ਠੀਕ ਹੈ ਮਾਤਾ ਜੀ। ਸੋ ਬਿਲਕੁਲ ਜੀ, ਸੋ ਮਾਤਾ ਜੀ ਬਹੁਤ ਬਜ਼ੁਰਗ ਹੈ।
ਜਲ ਪਾਣੀ ਬਣਾ ਲਈਏ।
ਨਹੀਂ ਨਹੀਂ ਮਾਤਾ ਜੀ, ਧੰਨਵਾਦ।
ਧੰਨਵਾਦ ਜੀ ਤੁਹਾਡਾ, ਸ਼ੁਕਰੀਆ। ਸੋ ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ ਜੀ, ਹਰੇਕ ਘਰ ਦੇ ਵਿੱਚ ਜਾਂਦੇ ਆ ਤਾਂ ਚਾਹ ਪਾਣੀ ਤਾਂ ਪੁੱਛਦਾ ਅਗਲਾ, ਬੇਸ਼ੱਕ ਮਾੜੇ ਹਾਲਾਤਾਂ ਦੇ ਵਿੱਚ ਹੈ। ਇਹੀ ਚੜ੍ਹਦੀ ਕਲਾ ਬਾਈ।
ਇਹੀ ਬਿਲਕੁਲ ਪੰਜਾਬ ਦੀ ਚੜ੍ਹਦੀ ਕਲਾ ਜੀ। ਇਹ ਉੱਨੀ ਸੌ ਸੰਤਾਲੀ ਦੀ ਉਦੋਂ ਵੀ ਅਸੀਂ ਮਾਰ ਸਹੀ ਆ, ਚੁਰਾਸੀ 'ਚ ਵੀ ਮਾਰ ਸਹੀ ਆ, ਅਠਾਸੀ 'ਚ ਫੇਰ ਵਾੜ ਆਈ ਆ, ਤੇ ਦੋ ਹਜ਼ਾਰ ਤੇਈ 'ਚ ਵੀ, ਤੇ ਹੁਣ ਪੱਚੀ 'ਚ ਤਾਂ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਇਆ। ਪਰ ਪੰਜਾਬ ਸਦਾ ਚੜ੍ਹਦੀ ਕਲਾ 'ਚ ਰਿਹਾ, ਇਹਨੇ ਚੜ੍ਹਦੀ ਕਲਾ 'ਚ ਰਹਿਣਾ।
ਬਿਲਕੁਲ, ਪੰਜਾਬ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੂਗਾ। ਪੰਜਾਬ ਉਜਾੜਨ ਵਾਲੇ ਉੱਜੜ ਹੀ ਗਏ ਆ, ਪਰ ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸ ਰਿਹਾ ਹੈ ਤੇ ਵਸਦਾ ਰਹੇਗਾ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.